ਸ੍ਰੀ ਵਾਹਿਗੁਰੂ ਜੀ ਇੱਕ ਓੰਕਾਰ ਸਤਗੁਰ ਪ੍ਰਸਾਦ ਬਿਲਾਵਲ ਮਹਲਾ 5 ਇਹੋ ਸਾਗਰ ਸੋਈ ਤਰਾ ਜੋ ਹਰ ਗੁਣ ਗਾਏ ਸਾਧ ਸੰਗਤ ਕਾ ਸੰਗ ਵਸੈ ਵੱਡ ਭਾਗੀ ਪਾਏ ਇਹੋ ਸਾਗਰ ਸੋਈ ਤਰ ਜੋ ਹਰ ਗੁਣ ਗਾਏ ਸਾਜ ਸੰਗਤ ਕਾ ਸੰਗ ਵਸਾ ਵਡ ਭਾਗੀ ਪਾਏ ਸੁਣ ਸੁਣ ਜੀਵ ਦਾਸ ਤੂੰ ਬਾਣੀ ਜਨਿਆਖੀ ਪ੍ਰਗਟ ਪਏ ਸਭ ਲੋ ਮਹ sevak ke rakhi raha agan sagar te kadya prab jaln bujhai amrit naam jal sanchya ਗੁਰ ਪੈ ਸਹਾਈ ਜਨਮ ਮਰਨ ਦੁਖ ਕਾਟਿਆ ਸੁਖ ਕਾ ਥਾਨ ਪਾਇਆ ਕਾਟੇ ਸਿਲਕ ਪਰਮ ਮੋਹ ਕੀ ਆਪਣੇ ਪ੍ਰਭ ਪਾਇਆ ਮਤ ਕੋ ਹੀ ਜਾਣ ਹੋ ਔਰ ਕਛ ਸਭ ਪ੍ਰਵਕਾਠ ਸਰਬ ਸੁਖ ਨਾਨਕ ਪਾਏ ਸੰਗ ਸੰਤਨ ਸਾਥ ਮਤ ਕੋ ਹੀ ਜਾਣ ਹੋ ਔਰ ਕਛ ਸਭ ਪ੍ਰਵਕ ਹਾਥ ਸਰਬ ਸੁਖ ਨਾਨਕ ਪਾਏ ਸੰਗ ਸੰਤਨ ਸਾਥ